ਅੱਜ ਉਹ ਹਸਤੀ ਵੀ ਇਸ ਫਾਨੀ ਜਹਾਨ ਤੋਂ ਕੂਚ ਕਰ ਗਈ ਜੋ ਸਾਰੇ ਜਹਾਨ ਦੇ ਉਸਤਾਦ ਸਨ। ਸਾਡੀ ਸਾਰਿਆਂ ਦੀ ਹੋਂਦ ਉਹਨਾਂ ਕਰਕੇ ਸੀ। ਅੱਜ ਉਹ ਹਸਤੀ ਵੀ ਇਸ ਫਾਨੀ ਜਹਾਨ ਤੋਂ ਕੂਚ ਕਰ ਗਈ ਜੋ ਸਾਰੇ ਜਹਾਨ ਦੇ ਉਸਤਾਦ ਸਨ। ਸਾਡੀ ਸਾਰਿਆਂ ਦੀ ਹੋਂਦ ਉਹਨਾਂ ਕਰਕੇ ਸੀ। ਸਾਡੀ ਦੁਨੀਆ ਉਹਨਾਂ ਨਾਲ ਵਸਦੀ ਸੀ। ਸਲੀਮ ਸ਼ਹਿਜ਼ਾਦਾ ਸਾਹਿਬ, ਪਰਵੇਜ਼ ਸ਼ਾਹਕੋਟੀ ਸਾਹਿਬ, ਮੈਂ ਉਹਨਾਂ ਦਾ ਤੇ ਇਹਨਾਂ ਦਾ ਦਾਸ। ਮੇਰੇ ਬਚਪਨ ਚ ਮੈਂ ਆਇਆ ਸੀ, ਇੱਕ ਬਾਇਓਲੋਜੀਕਲੀ ਮਾਂ-ਬਾਪ ਜਿਨ੍ਹਾਂ ਨੇ ਜਨਮ ਦਿੱਤਾ, ਇੱਕ ਇਹ ਮੇਰੇ ਮਾਈ ਬਾਪ ਜਿਨ੍ਹਾਂ ਨੇ ਤਰਬੀਅਤ ਕੀਤੀ, ਸਾਨੂੰ ਗੁੰਗਿਆਂ ਨੂੰ ਬੋਲਣਾ ਸਿਖਾਇਆ। ਅੱਜ ਜੋ ਕੁਝ ਵੀ ਅਚੀਵ ਹੋਇਆ, ਉਸ ਸ਼ਹਿਨਸ਼ਾਹ ਉਸਤਾਦ ਜਨਾਬ ਪੂਰਨ ਸ਼ਾਹਕੋਟੀ ਸਾਹਿਬ ਦੇ ਨਾਂ ਨਾਲ ਜਿਨ੍ਹਾਂ ਨੂੰ ਜਾਣਿਆ ਜਾਂਦਾ ਸੀ। ਸਾਨੂੰ ਪਤਾ ਨਹੀਂ ਸੀ ਕਿ ਕਦੀ ਸਾਨੂੰ ਇਹ ਲਫ਼ਜ਼ ਵੀ ਬੋਲਣਾ ਪਏਗਾ ਕਿ ਉਹ ਹੁਣ ਨਹੀਂ ਰਹੇ। ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਜਿਹੜੇ ਜਿਹੜੇ ਵੀ ਉਹਨਾਂ ਦੇ ਆਸ਼ਿਕ ਨੇ, ਸ਼ਾਗਿਰਦ ਨੇ, ਫੈਨ ਨੇ, ਮੰਨਣ ਵਾਲੇ ਨੇ, ਪਿਆਰੇ ਨੇ, ਉਹ ਕੱਲ੍ਹ ਬਾਰਾਂ ਵਜੇ ਉਹਨਾਂ ਦਾ ਦਫਨ ਕਫਨ ਹੋਏਗਾ। ਦਸ ਤੋਂ ਲੈ ਕੇ ਗਿਆਰਾਂ, ਸਾਢੇ ਗਿਆਰਾਂ ਵਜੇ ਤੱਕ ਦਰਸ਼ਨਾਂ ਲਈ ਉਹਨਾਂ ਦੀ ਤੁਸੀਂ ਤਸ਼ਰੀਫ ਲਿਆ ਸਕਦੇ ਹੋ। ਲਫ਼ਜ਼ ਸਾਥ ਨਹੀਂ ਦੇ ਰਹੇ, ਅਹਿਸਾਸ, ਜਜ਼ਬਾਤ, ਜ਼ੁਬਾਨ, ਖਿਆਲ ਸਭ ਬਲਾਈਂਡ ਹੋ ਚੁੱਕੇ ਹੈ। ਬਸ ਇੱਕ ਇਹ ਮੇਰੀ ਬੇਨਤੀ ਹੈ ਕਿ ਮਾਲਕ ਉਹਨਾਂ ਨੂੰ ਜੰਨਤ ਫਿਰਦੌਸ ਨਸੀਬ ਕਰੇ। ਮੇਰੇ ਉਸਤਾਦ, ਮੁਰਸ਼ਿਦ ਮੌਸੀਕੀ, ਜਿਨ੍ਹਾਂ ਨੇ ਮੁਰਸ਼ਿਦ ਲਫ਼ਜ਼ ਹੀ ਉਹਨਾਂ ਨੇ ਮੈਨੂੰ ਸਿਖਾਇਆ। ਤੁਹਾਡੀ ਮਿਹਰਬਾਨੀ, ਸਭ ਦੀ ਮਿਹਰਬਾਨੀ, ਸਭ ਦੀ ਮਿਹਰਬਾਨੀ। ਬਹੁਤ ਸ਼ੁਕਰੀਆ। ਸਾਰੇ ਫਨਕਾਰ ਹਰ ਸ਼ੋਬੇ ਤੋਂ ਉਹਨਾਂ ਦੇ ਮੰਨਣ ਵਾਲੇ ਜਿਵੇਂ ਜਿਵੇਂ ਪਤਾ ਲੱਗਦਾ ਆ ਰਹੇ ਨੇ, ਸਭ ਦੀ ਮਿਹਰਬਾਨੀ ਔਰ ਸਾਰੇ ਮੀਡੀਆ ਦਾ ਵੀ ਬਹੁਤ ਸ਼ੁਕਰੀਆ।